ਪੁੱਤਰ ਬਿਮਾਰ ਸੀ, ਦਿਮਾਗ ਵਿੱਚ ਰਸੌਲੀ ਸੀ, ਆਪਰੇਸ਼ਨ ਲਈ ਪੈਸੇ ਨਹੀਂ ਸਨ। ਪਰਿਵਾਰ ਬਹੁਤ ਪਰੇਸ਼ਾਨ ਸੀ। ਪਤੀ ਨੇ ਪਤਨੀ ਨੂੰ ਕਿਹਾ ਕਿ ਹੁਣ ਤਾਂ ਸਾਡੇ ਪੁੱਤਰ ਨੂੰ ਕੋਈ ਚਮਤਕਾਰ ਹੀ ਬਚਾ ਸਕਦਾ ਹੈ। ਇਹ ਗੱਲ ਸੁਣ ਕੇ ਬਿਮਾਰ ਪੁੱਤਰ ਦੀ 8 ਸਾਲ ਦੀ ਭੈਣ ਸੋਨੀਆ ਆਪਣੇ ਕਮਰੇ ਵਿੱਚ ਗਈ, ਆਪਣੀ ਬੁਗਨੀ ਤੋੜੀ, ਉਸ ਵਿੱਚ ਜਿਤਨੀ ਭਾਨ ਸੀ ਉਹ ਲੈ ਕੇ ਉਹ ਇਕੱਲੀ ਹੀ ਦਵਾਈਆਂ ਦੀ ਦੁਕਾਨ ਤੇ ਚਲੀ ਗਈ। ਸੋਨੀਆ ਇਤਨੀ ਛੋਟੀ ਸੀ ਕਿ ਦੁਕਾਨਦਾਰ ਨੂੰ ਦਿਸੀ ਹੀ ਨਹੀਂ। ਕੈਮਿਸਟ ਨੇ ਉੱਪਰੋਂ ਝੁੱਕ ਕੇ ਵੇਖਿਆ ਤਾਂ ਪੁੱਛਿਆ, "ਕੀ ਚਾਹੀਦਾ ਹੈ?" ਸੰਜੋਗਵਸ ਕੈਮਿਸਟ ਦਾ ਭਰਾ ਡਾਕਟਰ ਕਾਲਰਟਨ, ਜਿਹੜਾ ਪ੍ਰਸਿੱਧ ਨਿਊਰੋਸਰਜਨ ਸੀ, ਉਹ ਵੀ ਉੱਥੇ ਬੈਠਾ ਸੀ। ਸੋਨੀਆ ਨੇ ਕਿਹਾ, "ਮੈਨੂੰ ਚਮਤਕਾਰ ਚਾਹੀਦਾ ਹੈ। ਮੇਰਾ ਭਰਾ ਬਿਮਾਰ ਹੈ, ਉਸ ਦੇ ਸਿਰ ਵਿੱਚ ਕੋਈ ਬਿਮਾਰੀ ਹੈ। ਮੇਰੇ ਪਿਤਾ ਕਹਿੰਦੇ ਹਨ, ਇਸ ਨੂੰ ਤਾਂ ਹੁਣ ਕੋਈ ਚਮਤਕਾਰ ਹੀ ਬਚਾ ਸਕਦਾ ਹੈ। ਮੈਂ ਉਹ ਚਮਤਕਾਰ ਲੈਣ ਆਈ ਹਾਂ।" ਡਾਕਟਰ ਕਾਲਰਟਨ ਨੇ ਪੁੱਛਿਆ, "ਤੇਰੇ ਭਰਾ ਨੂੰ ਕਿਹੋ ਜਿਹਾ ਚਮਤਕਾਰ ਚਾਹੀਦਾ ਹੈ?" ਅੱਥਰੂਆਂ ਨਾਲ ਭਰੀਆਂ ਅੱਖਾਂ ਨਾਲ ਸੋਨੀਆ ਨੇ ਕਿਹਾ, "ਮੈਨੂੰ ਨਹੀਂ ਪਤਾ ਚਮਤਕਾਰ ਕਿਹੋ ਜਿਹਾ ਹੁੰਦਾ ਹੈ। ਮੈਂ ਤਾਂ ਜਾਣਦੀ ਹਾਂ ਕਿ ਉਹ ਬਹੁਤ ਬਿਮਾਰ ਹੈ, ਉਸ ਨੂੰ ਆਪਰੇਸ਼ਨ ਦੀ ਲੋੜ ਹੈ, ਜਿਸ ਵਾਸਤੇ ਸਾਡੇ ਕੋਲ ਪੈਸੇ ਨਹੀਂ ਹਨ।" ਡਾਕਟਰ ਕਾਲਰਟਨ ਨੇ ਉਸ ਦੀ ਮੀਟੀ ਹੋਈ ਮੁੱਠੀ ਵੱਲ ਵੇਖ ਕੇ ਪੁੱਛਿਆ, "ਤੇਰੇ ਕੋਲ ਚਮਤਕਾਰ ਖਰੀਦਣ ਲਈ ਕਿੰਨੇ ਪੈਸੇ ਹਨ?" ਸੋਨੀਆ ਨੇ ਦੱਸਿਆ, "ਮੈਂ ਆਪਣੀ ਬੁਗਨੀ ਤੋੜ ਕੇ ਸਾਰੇ ਪੈਸੇ ਲੈ ਆਈ ਹਾਂ। ਇਹ 1 ਡਾਲਰ ਅਤੇ 11 ਸੈਂਟ ਹਨ।" ਡਾਕਟਰ ਕਾਲਰਟਨ ਨੇ ਕਿਹਾ, "ਚਮਤਕਾਰ ਵਾਸਤੇ ਇਹ ਕਾਫੀ ਹਨ।" ਡਾਕਟਰ ਕਾਲਰਟਨ ਨੇ ਸੋਨੀਆ ਦਾ ਹੱਥ ਫੜ ਕੇ ਕਿਹਾ, "ਮੈਨੂੰ ਆਪਣੇ ਭਰਾ ਕੋਲ ਲੈ ਚੱਲ।" ਉਸ ਡਾਕਟਰ ਕਾਲਰਟਨ ਨੇ ਆਪਣੇ ਹਸਪਤਾਲ ਵਿੱਚ ਉਸ ਬੱਚੇ ਦਾ ਮੁਫਤ ਆਪਰੇਸ਼ਨ ਕੀਤਾ। ਗਰੀਬ ਪਰਿਵਾਰ ਦਾ ਪੁੱਤਰ ਠੀਕ ਹੋ ਗਿਆ। ਸੋਨੀਆ ਦੀ ਮਾਂ ਨੇ ਹੈਰਾਨੀ ਨਾਲ ਡਾਕਟਰ ਤੋਂ ਪੁੱਛਿਆ ਕਿ ਚਮਤਕਾਰ ਦੀ ਕੀਮਤ ਕੀ ਸੀ ਅਤੇ ਇਹ ਕਿਸ ਨੇ ਚੁਕਾਈ ਸੀ? ਤਾਂ ਡਾਕਟਰ ਕਾਲਰਟਨ ਨੇ ਕਿਹਾ, "ਇਸ ਦੀ ਕੀਮਤ ਇੱਕ ਭੈਣ ਦੇ ਅੱਥਰੂ ਅਤੇ ਮਾਨਵਤਾ ਵਿੱਚ ਅਟੁੱਟ ਵਿਸ਼ਵਾਸ ਸੀ। ਇਹ ਕੀਮਤ ਤੁਹਾਡੀ ਬੇਟੀ ਸੋਨੀਆ ਨੇ ਚੁਕਾਈ ਸੀ।"